CM ਭਗਵੰਤ ਮਾਨ ਦੀ ਸਟੇਜ ਤੋਂ ਵਿਰੋਧੀਆਂ ਨੂੰ ਸਿੱਧੀ ਚੇਤਾਵਨੀ। ਵੇਖੋ ਕਿਹੜੀ ਗੱਲ ਨੂੰ ਲੈ ਕੇ ਤੱਤੇ ਹੋਏ CM ਮਾਨ।
ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅਨਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ, ਕੋਈ ਤਰਸ ਨਹੀਂ, ਕੋਈ ਉਹਦੇ ਤੇ ਅਸੀਂ ਉਹ ਰਹਿਮ ਨਹੀਂ ਕਰਨਾ, ਉਹਨੂੰ ਸਜ਼ਾ ਮਿਲੂਗੀ, ਮਿਲੂਗੀ, ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਅਸੀਂ ਨਹੀਂ ਕੇਅਰ ਕਰਦੇ ਇਸ ਗੱਲ ਦੀ। ਸੋ ਇਸੇ ਕਰਕੇ ਤੁਸੀਂ ਜ਼ਿਆਦੇ ਖੁਸ਼ ਹੋ। ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, "ਲੈ ਹੁਣ ਬਾਹਰ ਨਾ ਆ ਜੇ।" ਮੈਂ ਕਿਹਾ, "ਠੀਕ, ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ।" ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀਂ, ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ, ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਤੇ ਅਸੀਂ ਸਜ਼ਾ ਦੇਵਾਂਗੇ ਜੀ, ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ, ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ, ਤੁਹਾਡੇ ਚੋਂ ਨਿਕਲਿਆ ਹੋਇਆ। ਏਦਾਂ ਹੀ ਰਵਾਂਗੇ, ਜਦੋਂ ਮਰਜ਼ੀ ਬੁਲਾ ਲਿਓ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਗਿਲਦੇ ਰਵਾਂਗੇ, ਕਹਿੰਦੇ ਜੱਗ ਜਿਉਂਦਿਆਂ ਦੇ ਮੇਲੇ, ਹੈ ਨਾ, ਮਿਲਦੇ ਗਿਲਦੇ ਰਵਾਂਗੇ। ਕੋਈ ਕੰਮਕਾਰ ਹੋਵੇ, ਲੋਕਲ MLA ਨੂੰ ਦੱਸ ਦਿਓ, ਕੋਈ ਕਿਤੇ DC ਤੱਕ ਜਾਂ ਕੋਈ ਹੋਰ ਜੇ ਕੋਈ ਸੁਝਾਅ ਹੋਵੇ, ਉਹ ਵੀ ਦੱਸ ਦਿਓ। ਮੇਰੇ ਤੱਕ ਉਹ ਪਹੁੰਚ ਹੀ ਜਾਂਦੇ ਆ ਲਗਭਗ ਸਾਰੇ। ਮੈਂ ਪੜ੍ਹਦਾ ਸਾਰਿਆਂ ਨੂੰ, ਗੱਡੀ 'ਚ ਪੜ੍ਹਦਾ ਜਾਂ ਕਿਤੇ ਵੀ ਜਾਵਾਂ, ਫਿਰ ਮੈਂ ਉਹਨਾਂ ਨੂੰ ਬੈਕ ਕਾਲ ਵੀ ਕਰਦਾ ਵੀ ਆਹ ਚੀਜ਼ ਘੱਟ ਹੈ, ਇਹਦੇ ਬਾਰੇ ਕੀ ਕਰ ਸਕਦੇ ਆ, ਇਹਦੇ ਬਾਰੇ ਕੀ ਕਰ ਸਕਦੇ ਆ। ਬਹੁਤ ਸਾਰੇ ਸੁਝਾਅ ਲੋਕਾਂ ਨੇ ਸਾਨੂੰ ਦਿੱਤੇ ਨੇ ਤੇ ਉਹਦੇ ਮੁਤਾਬਕ ਅਸੀਂ ਚੱਲਦੇ ਹਾਂ ਫਿਰ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਬਜ਼ੁਰਗ ਇੰਨੀ ਭਾਰੀ ਗਿਣਤੀ 'ਚ ਆਏ ਹੋ। ਤੁਸੀਂ ਬਹੁਤ ਵੋਟਾਂ ਪਾ ਲਈਆਂ ਉਹਨਾਂ ਨੂੰ, ਤੁਹਾਡੇ ਗੂਠੇ ਘਸ ਗਏ ਉਹਨਾਂ ਨੂੰ ਵੋਟਾਂ ਪਾਉਂਦੇ ਪਾਉਂਦੇ। ਬਥੇਰੀਆਂ ਉਮੀਦਾਂ 'ਚ ਵੋਟਾਂ ਪਾਈਆਂ, ਤੁਹਾਡਾ ਕਸੂਰ ਕੋਈ ਨਹੀਂ, ਉਮੀਦਾਂ 'ਚ ਪਾਈਆਂ ਵੀ ਚੱਲ ਯਾਰ ਠੀਕ ਹੀ ਹੋ ਗਏ ਹੋਣਗੇ ਸ਼ਾਇਦ ਐਤਕੀਂ, ਪਾ ਦਿੰਨੇ ਆਂ, ਪਾ ਦਿੰਨੇ ਆਂ, ਪਰ ਨਹੀਂ, ਉਹਨਾਂ ਨੇ ਆਪਣੇ ਹੱਕ 'ਚ ਕਦੇ ਵੋਟ ਨਹੀਂ ਪਾਈ, ਆਪਾਂ ਨੇ ਉਹਨਾਂ ਦੇ ਹੱਕ ਖੂਹ ਭਰਤੇ ਉਹਨਾਂ ਦੀਆਂ ਵੋਟਾਂ ਪਾ ਪਾ ਕੇ ਉਹਨਾਂ ਨੂੰ। ਸੋ ਇਸ ਕਰਕੇ ਹੁਣ ਤੁਸੀਂ ਸਾਥ ਦੇ ਰਹੇ ਹੋ। ਨੌਜਵਾਨਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਹੋਸ਼, ਇਹ ਜੇ ਕਿਤੇ ਦੋ ਇਕੱਠੇ ਹੋ ਜਾਣ ਨਾ, ਤਾਂ ਦੁਨੀਆ ਦੀ ਕੋਈ ਮੰਜ਼ਿਲ ਇਹੋ ਜਿਹੀ ਨਹੀਂ ਹੈਗੀ ਜਿਹਨੂੰ ਸਰ ਨਾ ਕੀਤਾ ਜਾ ਸਕਦਾ ਹੋਵੇ। ਇਸੇ ਪੰਜਾਬ 'ਚ ਮੈਂ ਤੁਹਾਨੂੰ ਭੰਗੜੇ ਪੈਂਦੇ ਦਿਖਾਊਂਗਾ, ਇਸੇ ਪੰਜਾਬ ਨੂੰ ਰੰਗਲਾ ਹੁੰਦਾ ਦਿਖਾਊਂਗਾ। ਰੋਜ਼ ਬੁਰਸ਼ ਫੜ ਰੱਖਿਆ ਮੈਂ ਤਾਂ, ਰੋਜ਼ ਕੋਈ ਨਾ ਕੋਈ ਰੰਗ ਭਰਦਾ, ਕਦੇ ਖੇਡਾਂ ਵਾਲਾ, ਕਦੇ ਐਂਟੀ ਡਰੋਨ ਉਦਘਾਟਨ ਵਾਲਾ, ਕਦੇ ਨੌਕਰੀਆਂ ਵਾਲਾ, ਰੋਜ਼ ਕੋਈ ਨਾ ਕੋਈ ਰੰਗ ਭਰਦੇ ਆਂ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇਹੀ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ, ਮਿਹਨਤੀ ਕੌਮ ਦੀ ਧਰਤੀ, ਤੇ ਇਹੀ ਪੰਜਾਬ ਜਿਹੜਾ ਨੰਬਰ 1 ਸੂਬਾ ਬਣੂਗਾ। ਜਿੱਦੇ ਨੰਬਰ 1 ਸੂਬਾ ਪੰਜਾਬ ਬਣਿਆ, ਉਦੋਂ ਦੇਸ਼ ਨੰਬਰ 1 ਬਾਰੇ ਸੋਚਣ ਦਾ ਸਕਦਾ ਹੈ। ਨਹੀਂ ਪੰਜਾਬ ਨੰਬਰ 1 ਜੇ ਨਹੀਂ ਬਣਦਾ, ਦੇਸ਼ ਨੰਬਰ 1 ਵਾਸਤੇ ਸੋਚ ਹੀ ਨਹੀਂ ਸਕਦਾ ਓਨਾ ਚਿਰ, ਕਿਉਂਕਿ ਪੰਜਾਬ ਲੀਡ ਕਰਦਾ ਹੈ, ਪੰਜਾਬ ਲੀਡਰ ਹੈ ਦੇਸ਼ ਦਾ। ਦੇਸ਼ ਨੂੰ ਹਮੇਸ਼ਾ, ਚਾਹੇ ਕੁਰਬਾਨੀਆਂ 'ਚ ਹੋਵੇ, ਚਾਹੇ ਹਰੀ ਕ੍ਰਾਂਤੀ 'ਚ ਹੋਵੇ, ਅੰਨ ਦੇ ਭੰਡਾਰਾਂ 'ਚ ਹੋਵੇ, ਜਿੱਧਰ ਨੂੰ ਮਰਜ਼ੀ ਹੋਵੇ, ਪੰਜਾਬ ਹਮੇਸ਼ਾ ਲੀਡ ਕਰਦਾ ਹੈ। ਸੋ ਪੰਜਾਬ ਤੇ ਕੋਈ ਆਂਚ ਨਾ ਆਵੇ, ਕੋਈ ਨਜ਼ਰ ਨਾ ਲੱਗੇ, ਉਹਦੇ ਵਾਸਤੇ ਤੁਸੀਂ ਮੈਨੂੰ ਲਾਣੇਦਾਰ ਚੁਣਿਆ ਤੇ ਮੈਂ ਇਸ ਪਰਿਵਾਰ ਨੂੰ ਬਿਲਕੁਲ ਸਹੀ ਰੱਖਣ ਦੀ ਕੋਸ਼ਿਸ਼ ਕਰੂੰਗਾ, ਹਰੇਕ ਦੀ ਸੁਣੂੰਗਾ। ਪਰਿਵਾਰ 'ਚ ਸ਼ਿਕਵੇ ਸ਼ਿਕਾਇਤਾਂ ਵੀ ਹੋ ਜਾਂਦੀਆਂ ਨੇ, ਲਾਣੇਦਾਰ ਵਧੀਆ ਉਹੀ ਹੁੰਦਾ ਜਿਹੜਾ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਆਪਸ 'ਚ ਗੱਲ ਕਰਾ ਕੇ ਠੀਕ ਕਰ ਦੇ, ਉਹੀ ਘਰ ਤਰੱਕੀ ਕਰਦੇ ਨੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਲੀ ਜਾਇਓ, ਆਰਾਮ ਨਾਲ ਜਾਇਓ, ਕਿਉਂਕਿ ਬਜ਼ੁਰਗ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਛੋਟੇ ਬੱਚੇ ਵੀ ਨੇ। ਸੋ ਮਿਲਦੇ ਰਵਾਂਗੇ, ਜਦੋਂ ਮਰਜ਼ੀ ਬੁਲਾ ਲਿਓ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨੇ ਸਕੂਨ ਨਾਲ, ਇੰਨੇ ਪਿਆਰ ਨਾਲ ਮੈਨੂੰ ਸੁਣਿਆ। ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਬਹੁਤ ਮਿਹਰਬਾਨੀ।